ਇਹ ਸਟੈਂਡਰਡ ਮਸ਼ੀਨ ਆ ਬਾਈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀਆਂ ਕੱਟ ਦੀ ਚਾਦਰ, ਬੈੱਡ ਦੀ ਚਾਦਰ ਜੀ, ਸਾਰੀ ਫੁੱਲ ਰਿਪੇਅਰ ਹੈ ਜੀ। ਇਹ ਸਰਿੰਦਰਾ ਮਸ਼ੀਨ ਆ ਜੀ।
ਸਿਲੰਦਰਾ।
ਇਹਦੇ ਬਾਈ ਜੀ ਲੋਕ ਛੇ ਟਾਇਰ ਪਾਉਂਦੇ ਆ ਤੇ ਸੱਤੇ ਟਾਇਰ ਨਵੇਂ।
ਇੰਜਨ ਕਿਹੜਾ ਡਿਸਪੋਜ਼ਲ ਹੈ?
ਹਾਂਜੀ, ਇੰਜਨ ਡਿਸਪੋਜ਼ਲ ਆ ਜੀ, ਪਰ ਇੰਜਨ ਦਾ ਕੰਮ ਫੁੱਲ ਆ ਜੀ।
ਠੀਕ ਹੈ। ਠੀਕ ਹੈ ਜੀ।
ਚਾਰ ਤੇ ਪ੍ਰੈਸ਼ਰ ਆ ਜੀ, ਚਾਰ ਸੌ ਦੋ ਮਾਡਲ ਇੰਜਨ ਆ ਜੀ ਇਹਦਾ।
ਠੀਕ ਹੈ ਜੀ।
ਨੌ ਮਾਡਲ ਮਸ਼ੀਨ ਆ ਜੀ। ਆ ਜੀ ਬਲਕਾਰ ਦੋ ਹਜ਼ਾਰ ਛੇ ਮਾਡਲ ਮਸ਼ੀਨ ਆ ਜੀ।
ਠੀਕ ਹੈ ਜੀ।
ਹਾਂਜੀ, ਇਹ ਬਹੁਤੇ ਹੀ ਰੇਟ 'ਚ ਦੇਣ ਜਾ ਰਹੇ ਆ ਜੀ। ਹਾਂਜੀ, ਕਈ ਵਾਰੀ ਮੇਰੇ ਭਰਾ ਇਸ ਦਾ ਰੰਗ ਪੇਂਟ ਦੇਖ ਕੇ ਮਤਲਬ ਕੋਈ ਬੰਦਾ ਆ ਜੇ ਵੀ ਤੇਰਾਂ ਮਾਡਲ ਆ, ਕਿਉਂਕਿ ਪੁੱਠੇ ਐਲੀਵੇਟਰ ਵਾਲੀ ਆ ਜੀ, ਅਗਲਾ ਕਹਿੰਦਾ ਵੀ ਚੁਰੰਜਾ ਇੰਚੀ ਆ, ਕਦੇ ਰੇਟ ਗਲਤ ਵੀ ਸੁਣ ਕੇ ਬੰਦਾ ਫੋਨ ਕਰਦਾ ਵੀ ਇਹਦਾ ਰੇਟ ਇੰਨਾ ਘੱਟ ਕਿਵੇਂ ਜਾਂ ਵੱਧ ਕਿਵੇਂ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਆਪਾਂ ਦੁਬਾਰੇ ਪਹੁੰਚੇ ਹਾਂ ਬਾਈ ਲੱਖੀ ਕੋਲੇ, ਮੌੜ ਕੰਬਾਈਨ ਸੇਲ ਪਰਚੇਜ ਤੇ ਕੰਬਾਈਨਾਂ ਦਾ ਬਾਈ ਕੰਮ ਕਰਦਾ, ਇੱਕ ਨੰਬਰ ਬਾਈ ਦਾ ਕੰਮ ਹੈ, ਮਾਰਜਨ ਚ ਕਿਰਪਾਨਾਂ ਹੁੰਦੀਆਂ ਨੇ।
ਠੀਕ ਹੈ ਜੀ।
ਆਜੋ ਬਾਈ ਲੱਕੀ ਨਾਲ ਗੱਲ ਕਰੀਏ। ਸਤਿ ਸ੍ਰੀ ਅਕਾਲ ਬਾਈ ਲੱਖੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਭਰਾ?
ਹਾਂਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਤੁਹਾਡਾ ਦੇਣਾ ਨਹੀਂ ਦੇ ਸਕਦੇ ਕਿਸੇ ਰੂਪ 'ਚ ਵੀ।
ਆਜੋ ਸਟਾਰਟ ਕਰਦੇ ਹਾਂ ਲੱਖੀ, ਅੱਜ ਕਿੰਨੀਆਂ ਕੰਬਾਈਨਾਂ ਨੇ?
ਹਾਂ, ਆਪਣੇ ਕੋਲੇ ਜੀ ਅੱਜ ਹੈਗੀਆਂ ਨੇ ਪੰਜ ਕਬਾਈਨਾਂ।
ਪੰਜ ਕੰਬਾਈਨਾਂ।
ਹਾਂਜੀ ਹਾਂਜੀ
ਤੇ ਪਿਛਲੀ ਜਿਹੜੀਆਂ ਆਪਾਂ ਦੋ ਪਿਛਲੀਆਂ ਵੀਡੀਓ ਬਣਾਈਆਂ ਨੇ, ਉਹਨਾਂ ਲੋਟ ਤੇ ਸਾਰੀਆਂ ਕੰਬਾਈਨਾਂ ਮਾਰਜਨ 'ਚ ਨੇ।
ਹਾਂਜੀ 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 ਸਾਰੀਆਂ ਮਸ਼ੀਨਾਂ ਮਾਰਜਨ 'ਚ ਨੇ ਜੀ। ਆਪਾਂ ਮਾਰਜਨ 'ਚ ਹੀ ਮਾਲ ਲੈ ਕੇ ਆਉਂਦੇ ਜੀ, ਮਾਰਜਨ 'ਚ ਹੀ ਵੇਚਦੇ ਹਾਂ, ਤੇ ਇਸ ਕਰਕੇ ਪ੍ਰਮਾਤਮਾ ਦੇ ਹੁਕਮ ਨਾਲ ਸਾਰੇ ਦਰਸ਼ਕਾਂ ਨੇ ਸਾਨੂੰ ਵਧੀਆ ਮਾਣ ਸਤਿਕਾਰ ਬਖਸ਼ਿਆ ਜੀ, ਪੂਰਾ ਵਧੀਆ ਜੀ।
ਠੀਕ ਹੈ ਜੀ। ਹੰਗਾਰਾ ਵਧੀਆ ਦਿੱਤਾ, ਵਿਕ ਵੀ ਗਈਆਂ ਤਕਰੀਬਨ।
ਸਾਰਾ ਮਾਲ ਆਪਣੇ ਦੋ ਪੜਾਅ ਸੀ ਜੀ, ਉਹ ਜੋ ਪੂਰੇ ਹੋ ਚੁੱਕੇ।
ਠੀਕ ਹੈ ਜੀ।
ਤੀਸਰੇ ਪੜਾਅ 'ਚ ਜਿਹੜੀਆਂ ਮਸ਼ੀਨਾਂ ਆਈਆਂ ਨੇ ਜੀ, ਉਹ ਇਸ ਵਾਰ ਸਾਰੀਆਂ ਨਿਊ ਨੇ।
ਹਾਂਜੀ, ਨਿਊ ਨੇ ਤੇ ਯਾਨੀ ਕਿ ਘੱਟ ਪੈਸੇ ਲਾ ਕੇ ਕੰਮ ਚਲਾ ਸਕਦਾ ਬੰਦਾ।
ਹਾਂ, ਸਾਰੀਆਂ ਮਸ਼ੀਨਾਂ ਪੂਰੇ ਪੂਰੇ ਚਲਾ ਸਕਦਾ ਜੀ। ਉਹ ਕੋਈ ਐ ਨਹੀਂ ਹੈਗਾ ਵੀ ਸੀਜ਼ਨ ਨੇੜੇ ਆ ਗਿਆ ਰੇਟ ਵੱਧ ਗਏ, ਪਰ ਫਿਰ ਵੀ ਆਪਾਂ ਪੂਰੀ ਕੋਸ਼ਿਸ਼ ਕਰੀ ਆ ਫੁੱਲ ਰਿਪੇਅਰਾਂ ਦੀ, ਤੇ ਸਾਰਿਆਂ ਦੇ ਰੇਟ ਬਹੁਤ ਉਹੀ ਪੁਰਾਣੇ ਰੇਟ ਨੇ, ਜਾਇਜ਼ ਹੀ ਰੇਟ ਰੱਖੇ ਹੋਏ, ਜਾਇਜ਼ ਹੀ ਰੇਟ ਆ ਜੀ।
ਹਾਂਜੀ, ਠੀਕ ਹੈ ਜੀ। ਜੈ ਜੀ ਨੇ। ਇੱਕ ਗੱਲ ਹੈ ਬਾਈ, ਪੁਰਾਣੇ ਰੇਟਾਂ ਤੇ ਹਨਾ ਬਾਈ ਕੰਮ ਚਲਾਉਂਦਾ। ਹੁਣ ਆਪਾਂ ਬਾਹਲਾ ਟਾਈਮ ਨਾ ਲੈਂਦੇ ਹੋਏ ਮਸ਼ੀਨ ਤੋਂ ਸਟਾਰਟ ਕਰਦੇ ਆਂ।
ਹੂੰ
ਇਹ ਕੰਬਾਈਨ ਬਾਰੇ ਦੱਸੋ ਬਾਈ, ਬਲਕਾਰ ਬਾਰੇ।
ਇਹ ਸਟੈਂਡਰਡ ਇਹ ਸਟੈਂਡਰਡ ਮਸ਼ੀਨ ਆ ਬਾਈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ।
ਸਟੈਂਡਰਡ ਹੈ, ਸੌਰੀ ਸਟੈਂਡਰਡ। ਠੀਕ ਹੈ ਜੀ। ਠੀਕ ਹੈ ਜੀ।
ਇਹਦੀਆਂ ਕੱਟ ਦੀ ਚਾਦਰ, ਬੈੱਡ ਦੀ ਚਾਦਰ ਜੀ, ਸਾਰੀ ਫੁੱਲ ਰਿਪੇਅਰ ਹੈ ਜੀ। ਇਹ ਲਾ ਕੱਟ ਦੀਆਂ ਟਾਈਨਾਂ ਟੂਨਾਂ ਨਵੀਆਂ ਜੀ, ਟਾਇਰਾਂ ਦੀ ਮਗਰਲੀ ਜੋੜੀ ਬਿਲਕੁਲ ਨਵੀਆਂ ਜੀ।
ਠੀਕ ਹੈ, ਫੁੱਲ ਰਿਪੇਅਰ।
ਆਹ ਟਾਈਨਾਂ ਟੂਨਾਂ ਵੀਰੇ ਦਿਖਾ ਦੇ ਬੱਬੂ, ਟਾਈਨਾਂ ਟੂਨਾਂ ਸਾਰੀਆਂ
ਠੀਕ ਹੈ ਜੀ। ਤੇ ਦੇਖ ਸਕਦੇ ਹੋ ਬਾਈ, ਟੈਨਾਂ ਟੂਨਾਂ ਸਾਰੀਆਂ ਨਵੀਆਂ ਨੇ, ਰੰਗ ਪੇਂਟ ਵੀ ਐਨ ਪੂਰਾ ਓਕੇ ਹੈ।
ਪੂਰਾ ਓਕੇ ਹੋਇਆ ਜੀ। ਹਾਂਜੀ, ਟੂ ਕੇ ਦਾ ਪੇਂਟ ਹੈ ਜੀ ਇਹਨੂੰ।
ਕਿਹੜੇ ਕੰਪਨੀ ਦਾ ਲਾਇਆ? ਟੂਕੇ ਦਾ? ਟੂਕੇ ਦਾ ਪੇਂਟ ਹੈ ਤੇ ਪੇਂਟ ਟੂਕੇ ਦਾ ਮਿੱਤਰੋ ਪੇਂਟ ਕੀਤੀ ਹੋਈ ਆ, ਬਾਕੀ ਸਾਰੀ ਰਿਪੇਅਰ ਫੁੱਲ ਹੈ, ਫੁੱਲ ਰਿਪੇਅਰ ਹੈ।
ਹਾਂਜੀ ਹਾਂਜੀ, ਸਾਰੀ ਫੁੱਲ ਰਿਪੇਅਰ ਹੈ ਜੀ,
ਆ ਟੈਨਾਂ ਟੂਆਂ, ਆ ਚੈਨਾ ਚੂਨਾ ਜੀਆਂ ਸਾਰੇ ਓਕੇ ਕਰਕੇ ਬਾਈ ਨੇ ਖੜਾਈ ਹੋਈ ਹੈ।
ਸਾਰਾ ਕੁਝ ਓਕੇ ਹੈ ਜੀ।
ਠੀਕ ਹੈ ਜੀ।
ਟਰੈਕਟਰ ਹੀ ਧਰਨਾ ਬਸ ਕੱਲਾ, ਬੈਲਟਾਂ ਪਾਉਣੀਆਂ ਨੇ ਜੀ।
ਕੱਲਾ ਟਰੈਕਟਰ ਦੀ ਫਿਟਿੰਗ ਦਾ ਕਿਵੇਂ ਕਰੇਗਾ ਲੱਖੀ?
ਟਰੈਕਟਰ ਵਿਦ ਵਿਦ ਫਿਟਿੰਗ ਹੈ ਜੀ ਟਰੈਕਟਰ। ਟਰੈਕਟਰ ਤਾਂ ਆਪਾਂ ਪਹਿਲਾਂ ਵੀ ਵਿਦ ਫਿਟਿੰਗ ਹੀ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਟਰੈਕਟਰ ਪਹਿਲਾਂ ਵੀ ਆਪਾਂ ਸਾਰੀਆਂ ਮਸ਼ੀਨਾਂ ਤੇ ਧਰ ਕੇ ਦਿੱਤੇ ਆ ਜੀ।
ਟਰੈਕਟਰ ਜਾਣੀ ਕਿ ਫਿੱਟ ਕਰਕੇ ਦੇਵੋਗੇ?
ਹਾਂ ਹਾਂਜੀ, ਫਿਟਿੰਗ ਕਰਕੇ ਦੇਵਾਂਗੇ
ਠੀਕ ਹੈ। ਚਾਹੇ ਤੁਸੀਂ ਕਿੰਨੀ ਵੀ ਦੂਰੋਂ ਆਉਣੇ ਮਿੱਤਰੋ, ਠੀਕ ਹੈ, ਟਰੈਕਟਰ ਆਪਦਾ ਨਾਲ ਲਿਆਇਓ, ਫਿੱਟ ਬਾਈ ਕਰਕੇ ਦੇਣਗੇ ਤੇ ਸਿਰਫ ਜਾ ਕੇ ਕਪੈਨ ਵਾਢੇ ਦੇ ਵਿੱਚ ਚਲਾਉਣੀ ਹੈ।
ਨਾਲ
ਤੇ ਨਖੇਰ ਨਖੂਰ ਦੀ ਗੱਲ ਕਰੀਏ,
ਪੂਰਾ ਵਧੀਆ ਸਾਰਾ ਜੀ, ਸਾਰਾ ਫੁੱਲ ਕੰਮ ਆਪਾਂ ਆਪਣੇ ਹੱਥੀਂ ਕੰਮ ਹੋਇਆ ਸਾਰਾ ਮਸ਼ੀਨ ਦਾ ਇਹਦਾ ਸਾਰਾ ਓਕੇ ਕੰਮ।
ਠੀਕ ਹੈ ਜੀ, ਕੋਈ ਦਾਣੇ ਦੂਣੇ ਤਾਂ ਨਹੀਂ ਮਾਰਦੀ ਲੱਖੀ?
ਨਾ ਨਾ ਨਾ, ਕੋਈ ਸਾਰੀ ਓਕੇ ਕਰੀ ਹੈ ਜੀ। ਇਹ ਇਹਦੀ ਮਸ਼ੀਨ ਦੀ ਆਪਣੀ ਗਾਰੰਟੀ ਹੈ ਜੀ, ਕਿਉਂਕਿ ਆਪਾਂ ਆਪ ਨੇ ਖੁਦ ਨੇ ਕੰਮ ਕੀਤਾ ਜੀ ਇਸ ਮਸ਼ੀਨ ਦਾ।
ਫੁੱਲ। ਠੀਕ ਹੈ।
ਹਾਂਜੀ,
ਤੇ ਕਾਟਰ ਕੈ ਫੁੱਟ ਚ ਹੈ ਇਹ?
ਇਹ ਤੇਰਾਂ ਫੁੱਟ ਕਟਰ ਹੈ ਜੀ।
ਠੀਕ ਹੈ।
ਹਾਂਜੀ, ਇਕਵੰਜਾ ਇੰਚੀ ਮਸ਼ੀਨ ਹੈ ਜੀ ਇਹ।
ਇਕਵੰਜਾ ਇੰਚੀ ਮਸ਼ੀਨ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ
ਇਹਦਾ ਜਿਹੜਾ ਰੇਟ ਆ ਜੀ ਬਹੁਤ ਹੀ ਸ਼ਾਨਦਾਰ ਹੈ।
ਹਾਂਜੀ, ਠੀਕ ਹੈ ਜੀ।
ਇਹਦਾ ਫੁੱਲ ਕੰਮ ਹੋ ਕੇ ਟਰੈਕਟਰ ਵਿਦ ਫਿਟਿੰਗ ਹੋ ਕੇ ਇਹਦਾ ਰੇਟ ਹੈ ਜੀ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਹਾਂਜੀ, ਤਿੰਨ ਲੱਖ ਪੰਤਾਲੀ।
ਹਾਂਜੀ,
ਤੂੰ ਆਏ ਨਾ ਕਰ, ਹੁਣ ਕੋਈ ਵੀਡੀਓ ਵੀ ਦੇਖ ਕੇ ਆ ਗਿਆ ਭਰਾ, ਉਹਦੇ ਲਈ ਵੀ ਮਾੜਾ ਮੋਟਾ ਕਰ ਦੇ।
ਅੱਗੇ ਵੀ ਭਰਾਵਾਂ ਨੂੰ ਪਤਾ ਜੀ, ਜੋ ਬੰਦੇ ਲੈ ਕੇ ਗਏ ਆ ਮਸ਼ੀਨਾਂ, ਉਹਨਾਂ ਨੂੰ ਤੁਹਾਡੇ ਰੂਬਰੂ ਜ਼ਰੂਰ ਕਰਵਾਵਾਂਗੇ, ਕਿਉਂਕਿ ਹਜੇ ਡਿਲੀਵਰੀਆਂ ਦੇਣੀਆਂ ਬਾਕੀ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਉਹ ਤੁਹਾਨੂੰ ਜਦੋਂ ਡਿਲੀਵਰੀਆਂ ਦੇਵਾਂਗੇ ਉਸ ਦਿਨ ਬੁਲਾਵਾਂਗੇ, ਉਸ ਦਿਨ ਤੁਹਾਨੂੰ ਆਪ ਹੀ ਆਪਾਂ ਨੂੰ ਦੱਸਣਗੇ ਉਹ ਵੀ ਬੰਦੇ ਨੇ ਕਿਸ ਤਰ੍ਹਾਂ ਕੋਆਪਰੇਟ ਕੀਤਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਯਾਨੀ ਕਿ ਮਾਨ ਤਾਨ ਮਿੱਤਰੋ ਤੁਹਾਡਾ ਕੀਤਾ ਜਾਊਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੁਸੀਂ ਇੱਕ ਵਾਰ ਲੱਖੀ ਕੋਲੇ ਆਓ, ਆ ਕੇ ਮਸ਼ੀਨ ਦੇਖੋ। ਮੂਹਰੇ ਆ ਗਈ ਟਰੱਕ ਦੇ ਇੰਜਨ ਵਾਲੀ।
ਇਹ ਦੋ ਹਜ਼ਾਰ ਨੌ ਮਾਡਲ ਮਸ਼ੀਨ ਆ ਜੀ, ਸਰਿੰਦਰਾ ਮਸ਼ੀਨ ਆ ਜੀ।
ਠੀਕ ਹੈ ਜੀ। ਸਲੇਂਦਰਾ।
ਇਹਦੇ ਬਾਈ ਜੀ ਲੋਕ ਛੇ ਟਾਇਰ ਪਾਉਂਦੇ ਆ, ਇਹਦੇ ਸੱਤੇ ਟਾਇਰ ਨਵੇਂ।
ਸੱਤੇ।
ਹਾਂਜੀ, ਛੇ ਟਾਇਰ, ਸੱਤਵੀਂ ਸਟਿੱਪਣੀ ਬਾਈ ਜੀ।
ਠੀਕ ਹੈ। ਹਾਂ ਜੀ, ਠੀਕ ਹੈ ਜੀ,
ਇਹਦੀ ਸਭ ਕੁਝ ਓਕੇ ਆ ਜੀ, ਇੰਜਨ ਦਾ, ਗੇਅਰ ਦਾ ਮੰਨ ਲਓ।
ਠੀਕ ਹੈ ਜੀ। ਹਾਂਜੀ, ਇੰਜਨ ਕਿਹੜਾ ਡਿਸਪੋਜ਼ਲ ਹੈ?
ਹਾਂਜੀ, ਇੰਜਨ ਡਿਸਪੋਜ਼ਲ ਆ ਜੀ, ਪਰ ਇੰਜਨ ਦਾ ਕੰਮ ਫੁੱਲ ਆ ਜੀ।
ਠੀਕ ਹੈ, ਠੀਕ ਹੈ ਜੀ,
ਚਾਰ ਤੇ ਪ੍ਰੈਸ਼ਰ ਆ ਜੀ, ਚਾਰ ਸੌ ਦੋ ਮਾਡਲ ਇੰਜਨ ਆ ਜੀ ਇਹਦਾ, ਨੌ ਮਾਡਲ ਮਸ਼ੀਨ ਆ ਜੀ।
ਠੀਕ ਹੈ ਜੀ।
ਸੀ ਏ ਟਾਇਰ ਨਵੇਂ, ਮੂਹਰਲੀ ਜੋੜੀ ਬਾਈ ਬੱਬੂ ਨਿਗਾਹ ਮਰਵਾ ਦੇ, ਗੁੱਡੀਅਰ ਦੀ ਜੋੜੀ ਹੈ ਬਾਈ ਜੀ।
ਹਾਂਜੀ, ਗੁੱਡੀਅਰ ਦੀ।
ਹਾਂਜੀ, ਅੱਜ ਸੱਤਰ ਤੋਂ ਲੈ ਕੇ ਪਝੱਤਰ ਹਜ਼ਾਰ ਰੁਪਏ ਦੀ ਟਾਇਰਾਂ ਦੀ ਜੋੜੀ ਆਉਂਦੀ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਜੇ ਇਹਦੇ ਹੁਣ ਰੰਗ ਪੇਂਟ ਦੀ ਗੱਲ ਕਰੀਏ ਵੱਡੇ ਭਰਾ?
ਸਾਰੀ ਰੀਜਨਲ ਹੈ ਜੀ, ਕੋਈ ਤੋਂ ਬੁਰਸ਼ ਨਹੀਂ ਲੱਗਿਆ ਜੀ।
ਹਾਂਜੀ,
ਇਹ ਸਾਰੀ ਰੀਜਨਲ ਮਸ਼ੀਨ ਆ ਜੀ।
ਠੀਕ ਹੈ।
ਸੀ ਹਾਂਜੀ, ਸੀਪ ਚਾਰ ਨੇ ਨਵੇਂ ਆ ਜੀ ਇਹਦੇ।
ਇਹ ਰੇਨ ਵਾਲਾ। ਠੀਕ ਹੈ ਜੀ। ਸੀਪ ਝਾਰ ਨੇ ਨਵੇਂ ਨੇ।
ਹਾਂਜੀ ਹਾਂਜੀ, ਸਾਰੀਆਂ ਤਿੰਨੇ।
ਤੇ ਇੱਕ ਇੰਚੀ ਕਿੰਨੇ ਆ ਗਈ ਇਹ?
ਇਹ ਇਕਵੰਜਾ ਇੰਚੀ ਆ ਬਾਈ ਜੀ।
ਇਕਵੰਜਾ ਇੰਚੀ ਹੈ।
ਸਾਰੇ ਸਟਾਹ ਵਾਕਰ ਬਾਈ ਬੱਬੂ ਦਿਖਾ ਦੀ ਗੌਰ ਨਾਲ, ਤੇ ਸਟਾਹ ਵਾਕਰ ਸੀਏ ਸਟਾਹ ਵਾਕਰ ਕਰੈਂਕਾਂ ਸਾਰਾ ਕੁਝ ਨਵਾਂ ਜੀ ਇਹਦਾ।
ਹਾਂ, ਸਾਰਾ ਕੁਝ ਤਕਰੀਬਨ ਨਵਾਂ ਬਾਈ, ਤੁਸੀਂ ਚੈੱਕ।
ਹਾਂਜੀ, ਤਿੰਨੇ ਚੈਨਾਂ ਨਵੀਆਂ ਨੇ ਜੀ, ਐਲੀਵੇਟਰ ਚੈਨਾਂ, ਫੀਡਰ ਚੈਨਾਂ ਜੀ।
ਠੀਕ, ਹਾਂਜੀ, ਠੀਕ ਹੈ ਜੀ।
ਹਾਂਜੀ, ਬੈਟਰੀਆਂ ਬੂਟਰੀਆਂ ਆਪਾਂ ਨਵੀਆਂ ਧਰਤੀਆਂ ਜੀ। ਇਹਦੇ ਬੈਟਰੀ ਦੀ ਕਸਰ ਸੀ, ਬੈਟਰੀ ਆਪਾਂ ਨਵੀਂ ਧਰਤੀ ਜੀ, ਨਵੀਆਂ ਜੀ।
ਬੈਟਰੀਆਂ ਨਵੀਆਂ ਧਰਤੀਆਂ। ਹਾਂਜੀ, ਉਹ ਨਵੀਂ ਧਰਤੀ। ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ ਜਮਾ ਹਜੇ ਕੱਲ੍ਹ ਹੀ ਧਰੀਆਂ ਨੇ ਜੀ ਬੈਟਰੀਆਂ ਮੋਟਰੀਆਂ।
ਤੇ ਬੈਟਰੀਆਂ ਵੀ ਬਾਈ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਹਾਂਜੀ
ਇਹ ਬੈਟਰੀਆਂ ਵੀ ਨਵੀਆਂ ਹੋ ਗਈਆਂ।
ਹਾਂਜੀ ਹਾਂਜੀ।
ਤੇ ਇਕਵੰਜਾ ਇੰਚੀ ਇਹ ਕਿੰਨੇ ਮਾਡਲ ਆ ਗਈ ਫਿਰ?
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਦੋ ਹਜ਼ਾਰ ਨੌ ਮਾਡਲ ਆ ਗਈ।
ਹਾਂਜੀ।
ਤੇ ਦੋ ਹਜ਼ਾਰ ਨੌ ਮਾਡਲ ਦਾ ਬਾਈ ਰੇਟ ਕਿੰਨਾ ਆ ਗਿਆ?
ਇਹਦਾ ਰੇਟ ਆ ਜੀ ਪੰਜ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ ਜੀ ਇਹਦਾ।
ਪੰਜ ਨੱਬੇ ਡਿਮਾਂਡ ਹੈ।
ਪੰਜ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਠੀਕ ਹੈ ਜੀ।
ਡਿਸਕ ਬ੍ਰੇਕਾਂ ਵਾਲੀ ਆ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਚੈੱਕ ਕਰ ਸਕਦੇ ਹੋ ਮਿੱਤਰੋ ਮਸ਼ੀਨ ਪੂਰੀ ਕਾਇਮ ਮਸ਼ੀਨ ਹੈ।
ਸਾਰੇ ਟਾਇਰ ਟੂਰ ਸਾਰੇ ਨਵੇਂ ਆ ਜੀ ਇਹਦੇ, ਕਟਰ ਦੀ ਚਾਦਰ ਮੰਨ ਲਓ ਸਾਰੀਆਂ ਫਿੰਗਰਾਂ ਇੱਕ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਇਹਦੀ ਲੱਖੀ ਰਿਪੇਅਰ ਹੋ ਚੁੱਕੀ ਹੈ?
ਹਾਂਜੀ, ਰਿਪੇਅਰ ਇਹਦੀ ਤਕਰੀਬਨ ਸਾਰੀ ਹੋਈ ਹੈ ਜੀ ਪਿਛਲੇ ਸੀਜ਼ਨ। ਹੁਣ ਇਹ 'ਚ ਇਹਦਾ ਕੱਲਾ ਥ੍ਰੈਸ਼ਰ ਬਦਲਣਾ ਜੀ, ਥ੍ਰੈਸ਼ਰ ਬਾਸਕਟ ਨਵੀਂ ਆ ਜੀ, ਪਿਛਲੇ ਸੀਜ਼ਨ ਪਾਈ ਸੀ।
ਠੀਕ ਹੈ। ਠੀਕ ਹੈ ਜੀ।
ਆਪਣੇ ਮਿੱਤਰਾਂ ਕੋਲ ਹੀ ਮਸ਼ੀਨ ਆਈ ਆ, ਰਾਮਪੁਰੇ ਦੇ ਕੋਲੇ ਪਿੰਡ ਰਾਮਣਵਾਸ ਆ ਜੀ, ਰਾਮਣਵਾਸ ਕੋਲੋਂ ਮਸ਼ੀਨ ਆਈ ਆ।
ਹਾਂਜੀ।
ਜਿਹੜਾ ਬੰਦਾ ਜਿੱਥੋਂ ਪੁੱਛ ਸਕਦਾ ਜੀ ਉਹਨਾਂ ਨੂੰ ਦੇ ਰੇਟ ਪੁੱਛ ਕੇ ਹੀ ਸਾਨੂੰ ਮਾਰਜਨ ਦੇ ਜਾ ਬਸ।
ਠੀਕ ਹੈ ਜੀ। ਠੀਕ ਹੈ, ਰੇਟ ਪੁੱਛ ਕੇ।
ਹਾਂਜੀ, ਇਹ ਵੀ ਥੋੜਾ ਹਾਂ ਰੇਟ ਪੁੱਛ ਕੇ ਸਾਨੂੰ ਜਿਹੜਾ ਸਾਡਾ ਮਾਰਜਨ ਬਣਦਾ ਜੀ ਹੱਕ ਦਾ ਉਹ ਦੇ।
ਹਾਂ, ਤੇ ਕਾਟਰ ਦੀ ਗੱਲ ਕੀਤੀ ਜਾਵੇ ਇਹਦੇ ਆਪਣਾ ਲੱਖੀ, ਕੈ ਫੁੱਟਾ ਕਾਟਰ ਆ ਗਿਆ ਇਹਦੇ ਨਾਲ?
ਚੌਦਾਂ ਫੁੱਟ ਕਟਰ ਹੁੰਦਾ।
ਚੌਦਾਂ ਫੁੱਟ। ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਆਹ ਦਿਖਾ ਦੇ ਵੀਰੇ ਕਟਰ ਆਗਾ, ਆਹ ਥ੍ਰੈਸ਼ਰ ਬਾਸਕਟ ਦਿਖਾ ਦੇ ਭਰਾ ਉੱਪਰੋਂ, ਬਿਲਕੁਲ ਜਮਾ ਥ੍ਰੈਸ਼ਰ ਦੀਆਂ ਫੱਟੀਆਂ ਨਵੀਆਂ, ਬਾਸਕਟ ਬਿਲਕੁਲ ਨਵੀਆਂ ਵੀਰੇ, ਰੂਲਾ ਰਾਲਾ ਸਾਰੇ ਬਲ ਬੁਲ ਸਭ ਕੁਝ ਓਕੇ ਆ ਭਰਾ ਮੇਰੇ।
ਆਹ ਕਾਟਰ ਆ ਗਿਆ ਮਿੱਤਰੋ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਆ। ਇਹ
ਹਾਂਜੀ, ਆ ਟਾਇਰ ਰੇੜੇ ਦੇ ਵੀ ਦਿਖਾ ਦੇ ਭਰਾ ਮੇਰੇ।
ਰੇੜੇ ਦੇ ਵੀ ਟਾਇਰ ਦਿਖਾ ਦਿਓ ਮਿੱਤਰੋ, ਇਹ ਵੀ ਜਮਾਂ ਨਵੇਂ ਪਏ ਨੇ ਤੇ ਪਿੰਗਾ ਵੀ ਉਨਾ ਚੰਗਾ ਹੈ।
ਹਾਂ, ਸੱਤੇ ਟਾਇਰ ਨਵੇਂ ਆ ਭਰਾ ਜੀ ਇਹ ਜਿੰਨਾ ਸਾਰੀ ਮਸ਼ੀਨ ਜੀ ਸਾਰੀ ਰੀਜਨਲ ਹੈ, ਸਾਰੀ ਰੰਗ ਪੇਂਟ ਦੀ, ਔਰ ਜਿਹਨੂੰ ਆਣਾ ਕਿਤੇ ਟੈਂਕਾ ਨਹੀਂ ਹੈਗਾ ਜੀ, ਕੋਈ ਟੁੱਟ ਭੱਜ ਨਹੀਂ ਹੈਗੀ ਜੀ ਮੇਨ ਇਹਦੀ, ਸਾਰੇ ਮੰਨ ਲਓ ਕੰਮ ਧੰਦੇ ਦੀ ਪੂਰੀ ਚੰਗੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚੰਗੀ ਮਸ਼ੀਨ ਹੈ ਮਿੱਤਰੋ ਕੰਮ ਧੰਦੇ ਦੀ ਵੀ। ਆਜੋ ਹੁਣ ਆਪਾਂ,
ਆ ਫਿੰਗਰਾਂ ਫੁੰਗਰਾਂ ਬਾਬੂ ਗੌਰ ਨਾਲ ਦਿਖਾ ਦੇ ਬਾਈ, ਸਾਰੀਆਂ ਫਿੰਗਰਾਂ ਕੱਟ ਦੀ ਚਾਦਰ ਚੁੱਦਰ ਭਰਾ ਮੇਰੇ ਗੌਰ ਨਾਲ ਚੈੱਕ ਕਰ ਲਿਓ।
ਹਾਂਜੀ, ਤੇ ਆਜੋ ਹੁਣ ਆਪਾਂ ਅਗਲੀ ਮਸ਼ੀਨ ਦੀ ਗੱਲ ਕਰੀਏ। ਆਜੋ ਕਰ।
ਆ ਜੀ ਬਲਕਾਰ ਦੋ ਹਜ਼ਾਰ ਛੇ ਮਾਡਲ ਮਸ਼ੀਨ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਬਹੁਤੇ ਹੀ ਰੇਟ 'ਚ ਦੇਣ ਜਾ ਰਹੇ ਆ ਜੀ। ਕੋਈ ਬਸ ਇਹਦਾ ਰੇਟ ਤੁਸੀਂ ਐਂ ਮੰਨ ਲਓ ਵੀ ਜਿੰਨੇ ਵਾਰੀ ਤੁਸੀਂ ਆਏ ਹੋ ਉਦੋਂ ਇੱਕ ਲੱਖ ਰੁਪਈਆ ਸਾਰੀਆਂ ਮਸ਼ੀਨਾਂ ਦਾ ਰੇਟ ਦਾ ਫਰਕ ਆ ਜੀ, ਇੱਕ ਲੱਖ ਰੁਪਈਏ ਦਾ ਫਰਕ ਆ।
ਬਹੁਤੇ ਕਿੰਨੇ ਕੁ ਚ? ਹਾਂਜੀ, ਇੱਕ ਲੱਖ ਦਾ।
ਦੋ ਹਜ਼ਾਰ ਛੇ ਮਾਡਲ ਮਸ਼ੀਨ ਆ ਜੀ ਇਹ ਬਲਕਾਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮੰਡੀ ਕਲਾਂ ਤੋਂ ਆਏ ਜੀ, ਫੁੱਲ ਰਿਪੇਅਰ ਹੈ ਜੀ, ਸਾਰੀਆਂ ਬੈਲਟਾਂ ਨਵੀਆਂ ਜੀ, ਬਾਸਕਟ ਥ੍ਰੈਸ਼ਰ ਇਹਦਾ ਨਵਾਂ ਜੀ, ਔਰ ਇਹਦੇ ਨਾਲ ਸਰੋਂ ਵਾਲਾ ਥ੍ਰੈਸ਼ਰ ਵੀ ਹੈ ਜੀ, ਸਰੋਂ ਵਾਲਾ ਥ੍ਰੈਸ਼ਰ ਵੀ ਆ ਇਹਦੇ ਨਾਲ ਬਾਈ ਨੇ ਨਾਲ ਦਿੱਤਾ ਆਪਾਂ ਨੂੰ ਜੀ।
ਫੁੱਲ ਰਿਪੇਅਰ। ਠੀਕ ਠੀਕ ਹੈ ਜੀ। ਸਰੋਂ ਵਾਲਾ ਵੀ ਹੈ। ਠੀਕ ਹੈ। ਠੀਕ ਹੈ ਜੀ। ਕਿੰਨੇ ਇੰਚੀ ਆ ਗਈ ਊਂ ਇਹ?
ਇਹ ਇਕਵੰਜਾ ਇੰਚੀ ਆ ਜੀ ਮੰਨ ਲਾ।
ਇਕਵੰਜਾ ਇੰਚੀ ਆ ਗਈ।
ਹਾਂਜੀ, ਦੁਬਾਰੇ ਮੋਡੀਫਾਈ ਹੋਈ ਹੈ।
ਤੇ ਜਿੰਨੀ ਇਹ ਮਸ਼ੀਨ ਆਏ ਖੜੀ ਹੈ, ਰੰਗ ਪੇਂਟ ਦੀ ਵੀ ਉਨੀ ਚੰਗੀ ਹੈ।
ਹਾਂਜੀ ਹਾਂਜੀ, ਜਿਹੜਾ ਕੁਛ ਆ ਜੀ ਸਾਹਮਣੇ ਆ ਜੀ, ਪੂਰੀ ਪੂਰੇ ਕੰਮ ਧੰਦੇ ਦੀ ਪੂਰੀ ਮਤਲਬ ਚੰਗੀ ਆ ਜੀ।
ਹਾਂਜੀ। ਠੀਕ ਹੈ ਜੀ।
ਸਾਰੀਆਂ ਬੈਲਟਾਂ ਬੁਲਟਾਂ ਵੀਰੇ ਭਰਾ ਦਿਖਾ ਦੀ ਗੌਰ ਨਾਲ, ਚਾਈਨਾ ਚੂਨਾ ਸਾਰੀਆਂ ਗੌਰ ਨਾਲ, ਪੋਲੀਆਂ ਪਾਲੀਆਂ ਉੱਪਰਲੀਆਂ ਸਾਰੀਆਂ ਦਿਖਾ ਦਿਓ ਗੌਰ ਨਾਲ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਯਾਨੀ ਕਿ ਚੰਗੀ ਹੈ ਮਸ਼ੀਨ।
ਹਾਂਜੀ, ਇਹਦਾ ਜਿਹੜਾ ਰੇਟ ਆ ਜੀ ਬਿਲਕੁਲ ਹੀ ਆ, ਇਹ ਦੋ ਹਜ਼ਾਰ ਛੇ ਮਾਡਲ ਆ ਜੀ।
ਹਾਂਜੀ, ਕਿੰਨੇ ਮਾਡਲ ਹੈ ਇਹ? ਰੇਟ
ਇਹਦਾ ਇਹਦਾ ਰੇਟ ਆ ਜੀ ਬਿਲਕੁਲ ਜਾਇਜ਼ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਰੇਟ ਆ ਜੀ, ਵਿੱਚੇ ਥ੍ਰੈਸ਼ਰ ਦਾ ਜੀ।
ਠੀਕ ਹੈ,
ਵਿੱਚੇ ਸਰੋਂ ਵਾਲਾ ਥ੍ਰੈਸ਼ਰ ਵੀ ਦੇਵਾਂਗੇ, ਜੋ ਕਿ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਬਣਦਾ ਜੀ, ਦੋ ਲੱਖ ਪੰਤਾਲੀ ਹਜ਼ਾਰ ਚ ਜੀ।
ਠੀਕ ਹੈ ਜੀ, ਦੋ ਲੱਖ ਪੰਤਾਲੀ ਹਜ਼ਾਰ ਚ। ਠੀਕ ਹੈ ਜੀ।
ਹਾਂਜੀ
ਆਜੋ ਲਓ ਵੀ ਮਿੱਤਰੋ, ਆਪਾਂ ਅਗਲੀ ਮਸ਼ੀਨ ਦੀ ਗੱਲ ਕਰੀਏ, ਆਜੋ ਕਰਾਂ ਮਸ਼ੀਨ ਬਾਰੇ ਦੱਸੀ ਕਰਾਂ।
ਜੀ, ਇਹ ਬਲਕਾਰ ਮਸ਼ੀਨ ਆ ਜੀ, ਦੋ ਹਜ਼ਾਰ ਤੇਰਾਂ ਮਾਡਲ ਮਸ਼ੀਨ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਰੰਗ ਪੇਂਟ ਦੀ ਸਾਰੀ ਰੀਜਨਲ।
ਸਾਰੀ ਰੀਜਨਲ ਆ ਜੀ।
ਠੀਕ ਹੈ ਜੀ।
ਇਹਦੇ ਟਾਇਰਾਂ ਦੀ ਜੋੜੀ ਮਗਰਲੀ ਇੱਕ ਟਾਇਰ 'ਚ ਇਹਦੇ ਕੱਟ ਲੱਗਿਆ ਹੋਇਆ ਸੀ, ਟਾਇਰ ਆਪਾਂ ਨਵੇਂ ਪਾਤੇ ਜੀ ਇਹਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਅੰਦਰੋਂ ਕਿਵੇਂ ਆ?
ਅੰਦਰੋਂ ਸਾਰੀ ਪੰਜ ਸਟਾਰ ਬੱਕਰਾਂ। ਇਹ ਇਕਵੰਜਾ ਇੰਚੀ ਮਸ਼ੀਨ ਆ ਜੀ। ਕਈ ਵਾਰੀ, ਹਾਂਜੀ, ਕਈ ਵਾਰੀ ਮੇਰੇ ਭਰਾ ਇਸ ਦਾ ਰੰਗ ਪੇਂਟ ਦੇਖ ਕੇ, ਮਤਲਬ ਕੋਈ ਬੰਦਾ ਆ ਜੇ ਵੀ ਤੇਰਾਂ ਮਾਡਲ ਆ, ਕਿਉਂਕਿ ਪੁੱਠੇ ਐਲੀਵੇਟਰ ਵਾਲੀ ਆ ਜੀ, ਅਗਲਾ ਕਹਿੰਦਾ ਵੀ ਚੁਰੰਜਾ ਇੰਚੀ ਆ, ਕਦੇ ਰੇਟ ਗਲਤ ਵੀ ਸੁਣ ਕੇ ਬੰਦਾ ਫੋਨ ਕਰਦਾ ਵੀ ਇਹਦਾ ਰੇਟ ਇੰਨਾ ਘੱਟ ਕਿਵੇਂ ਆ ਜਾਂ ਵੱਧ ਕਿਵੇਂ ਆ।
ਇਕਵੰਜਾ ਇੰਚ ਹੈ। ਹਾਂਜੀ ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ ਜੀ। ਇਹ
ਇਹ ਇਕਵੰਜਾ ਇੰਚੀ ਮਸ਼ੀਨ ਆ ਭਰਾ ਜੀ, ਤੇਰਾਂ ਮਾਡਲ ਆ ਜੀ।
ਠੀਕ ਹੈ ਜੀ, ਠੀਕ
ਮਗਰਲੇ ਟਾਇਰਾਂ ਦੀ ਜੋੜੀ ਭਰਾ ਦਿਖਾ ਦੇ, ਬਿਲਕੁਲ ਨਵੀਂ ਪਾਈ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੀਆਂ ਟਾਈਨਾਂ ਟੂਨਾਂ ਸਭ ਨਵੀਆਂ ਲੱਗਣੀਆਂ ਨੇ ਜੀ, ਟਾਈਨਾਂ ਜੀ ਕੱਟਦੇ ਸਾਰੀਆਂ ਨਵੀਆਂ ਲੱਗਣੀਆਂ ਜੀ,
ਆਹ ਟੈਨਾ ਟੂਨਾ ਦੇਖ ਸਕਦੇ ਹੋ ਬਾਈ, ਖੁੱਲੀਆਂ ਪਈਆਂ ਨੇ ਅਜੇ। ਇਹ ਸਾਰਾ ਨਵਾਂ ਲੱਗਣਾ ਸਿਸਟਮ ਤੇ ਵਿੱਚੋਂ ਚੰਗੀ ਹੈ।
ਸਾਰਾ ਸਿਸਟਮ ਨਵਾਂ ਲਾ ਕੇ ਦੇਵਾਂਗੇ ਜੀ। ਸਾਰੇ ਕੰਮ ਧੰਦੇ ਜੀ, ਤਿੰਨੇ ਚੈਨਾਂ ਜੀ ਇਹਦੀਆਂ ਨਵੀਆਂ ਨੇ ਜੀ।
ਇਹ ਕੰਪਲੀਟ ਹੋ ਕੇ ਤੇ
ਹਾਂਜੀ ਹਾਂਜੀ, ਇਹਦੇ ਨਾਲ ਬਾਈ ਜੀ ਇੱਕ ਗੱਲ ਹੋਰ ਦੱਸ ਦਿਆਂ ਜਾਣਕਾਰੀ ਲਈ, ਇਹ ਬਲਕਾਰ ਮਸ਼ੀਨ ਤੇਰਾਂ ਮਾਡਲ ਮਸ਼ੀਨ ਆ ਜੀ, ਇਹਦੇ ਨਾਲ ਪੂਲੀਆਂ ਵੀ ਨੇ ਔਰ ਚੇਂਜਰ ਵੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਕੋਈ ਮੇਰੇ ਭਰਾ ਨੇ ਨਾ ਚੇਂਜਰ ਉਤਾਰਤਾ ਸੀ ਇਹਦਾ ਕਿਸੇ ਅਣਜਾਣ ਡਰਾਈਵਰ ਨੇ ਵੀ ਪੂਲੀਆਂ ਪਾ ਕੇ ਚਲਾਉਣੇ ਆ, ਪਰ ਆਪਾਂ ਸ਼ਾਇਦ ਇੱਕ ਅੱਧੇ ਦਿਨ ਚ ਪਾ ਦਈਏ ਚੇਂਜਰ, ਤੇ ਉਹ ਚੇਂਜਰ ਪਿਆ, ਜੇ ਕਿਸੇ ਵੀਰ ਨੇ ਮਤਲਬ ਲੈ ਕੇ ਜਾਣਾ ਤਾਂ ਨਾਲ ਲੈ ਕੇ ਜ਼ਰੂਰ ਜਾਇਓ, ਕਿਉਂਕਿ ਚੇਂਜਰ ਨਾਲ ਆ ਜੀ, ਆਪਣੇ ਤਾਂ ਕਿਸੇ ਕੰਮ ਨਹੀਂ ਹੈਗਾ, ਪਰ ਅਗਲੇ ਦਾ ਉਹ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਪਿਆ ਆਪਾਂ ਲਕੋ ਮੰਨ ਲਾ ਘਰੇ ਪਿਆ, ਨਾ ਨਾ ਲਕੋ ਕੇ ਆਪਾਂ ਅੱਜ ਤੱਕ ਕਿਤੇ ਨਟ ਤੱਕ ਵੀ ਨਹੀਂ ਉਤਾਰਿਆ ਭਰਾ ਜੀ।
ਗੱਲ ਸਹੀ ਹੈ ਫਿਰ, ਲੁਕੋ ਕੇ ਨਹੀਂ ਰੱਖਣਾ। ਹਾਂ ਲੱਖੀ, ਇਹ ਕੰਪਲੀਟ ਹੋ ਕੇ ਤੇਰਾਂ ਮਾਡਲ।
ਇਹ ਟਰੈਕਟਰ ਫਿਟਿੰਗ ਕਰਕੇ ਦੇਵਾਂਗੇ ਜੀ, ਕੰਪਲੀਟ ਕਰਕੇ ਜੀ।
ਹਾਂਜੀ ਹਾਂਜੀ,
ਇਹ ਤੁਹਾਨੂੰ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਭਰਾ ਜੀ ਮਸ਼ੀਨ ਦੇਵਾਂਗੇ ਜੀ।
ਤਿੰਨ ਲੱਖ ਪਚਵੰਜਾ ਹਜ਼ਾਰ ਦੀ, ਤੇਰਾਂ ਮਾਡਲ।
ਹਾਂਜੀ, ਤੇਰਾਂ ਮਾਡਲ ਜੀ। ਜੇ ਮਾਰਕੀਟ 'ਚ ਕੋਈ ਤੇਰਾਂ ਮਾਡਲ ਮਸ਼ੀਨ ਇੰਨੇ ਰੁਪਈਆਂ ਦੀ ਦੇ ਜੇ ਤਾਂ ਵੀ ਆਪਣੀ ਗਰੰਟੀ ਹੋਊ ਜੀ, ਇਸ ਚੀਜ਼ ਦੀ ਗਰੰਟੀ ਹੈ ਜੀ।
ਹਾਂ, ਠੀਕ ਹੈ ਜੀ। ਤੇ ਜੇ ਲੱਖੀ ਆਪਾਂ ਗੱਲ ਕਰੀਏ ਹੁਣ ਮਾੜੀ ਜੀ ਵੀ ਜਿਹੜੇ ਉਹ ਆਪਣਾ ਗੇਅਰ ਆ ਗਿਆ ਇਹਦਾ, ਗੇਅਰ ਬਾਕਸ ਸਾਰੀਆਂ ਮਸ਼ੀਨਾਂ ਦਾ, ਉਹਨਾਂ ਦਾ ਵੀ ਵਧੀਆ ਕੰਮ ਕਰਕੇ ਉਹ ਕਰਦੇ ਹੋ?
ਹਾਂਜੀ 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 ਹਾਂਜੀ, ਜਦੋਂ ਟਰੈਕਟਰ ਆਪਾਂ ਫਿਟਿੰਗ ਕਰਦੇ ਹਾਂ ਨਾ ਜੀ, ਉਦੋਂ ਸਾਰਾ ਗੇਅਰ ਚੈੱਕ ਹੁੰਦਾ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਉਹ ਗ੍ਰਾਹਕ ਦੇ ਬਿਨਾਂ ਕਹੇ ਤੋਂ ਹੀ ਚੈੱਕ ਹੁੰਦਾ।
ਠੀਕ ਹੈ ਜੀ, ਹਾਂਜੀ
ਹਾਂਜੀ, ਐ ਨਹੀਂ ਹੈਗਾ। ਇੱਕ ਆਪਣੇ ਕੋਲੇ ਦੋ ਹਜ਼ਾਰ ਨੌ ਸਟੈਂਡਰਡ ਦੀ ਮਸ਼ੀਨ ਆਉਣੀ ਆ ਭਰਾ ਜੀ, ਉਹ ਕੱਲ ਤੱਕ ਆ ਜੂਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਕਿਸੇ ਭਰਾ ਨੇ ਥੋੜਾ ਜਿਹਾ ਘੱਟ ਰੇਟ 'ਚ ਲੈਣੀ ਆ, ਉਹ ਵੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਮਸ਼ੀਨ ਆ ਬਾਈ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਉਹ ਦੇਵਾਂਗੇ, ਹਾਂ ਨਾ ਹੀ ਹੋਊ ਮੰਨ ਲਓ ਉਹਦੇ 'ਚ।
ਹਾਂਜੀ, ਦੋ ਲੱਖ ਚਾਲੀ ਹਜ਼ਾਰ ਦੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਪਹਿਲਾਂ ਹੀ ਆਪਾਂ ਮਾਨਤਾਨ ਛੱਡ ਕੇ ਮਤਲਬ ਰੇਟ ਦੱਸਿਆ ਭਰਾ ਜੀ,
ਰੇਟ ਸਾਰਾ ਕੁਝ ਕੱਢ ਕੇ ਪਹਿਲਾਂ ਹੀ ਦੱਸਤਾ।
ਪਹਿਲਾਂ ਹੀ ਦੱਸਤਾ ਜੀ। ਦੋ ਹਜ਼ਾਰ ਨੌ ਮਾਡਲ ਮਸ਼ੀਨ ਆ, ਬਹੁਤ ਹੀ ਸੋਹਣੀ ਆ, ਸਾਫ ਸੁਥਰੀ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਭਰਾ ਨੇ ਮਤਲਬ ਲੋ ਕੰਮ ਧੰਦੇ ਵਾਸਤੇ ਆਪਦੇ ਲੈ ਕੇ ਜਾਣੀ ਆ ਤਾਂ ਉਹ ਜਦੋਂ ਵੀ ਮਰਜ਼ੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ।
ਹਾਂਜੀ
ਮੌੜ ਕੰਬਾਈਨ ਸੇਲਜ਼, ਪਿੰਡ ਹੰਡਿਆਇਆ ਜੀ, ਕੋਠੇ ਮੌੜ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੱਖੀ, ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਇਕਵੰਜਾ ਜੀ ਬਾਈ ਤਿੰਨ ਅਠਾਈ ਜੀ, ਅਠਾਨਵੇਂ ਇੱਕ ਇਕਵੰਜਾ ਜੀ ਬਾਈ ਤਿੰਨ ਅਠਾਈ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਆਉਣ ਲਈ। ਸਾਰੇ ਸਰੋਤਿਆਂ ਨੂੰ ਦੁਬਾਰਾ ਤੋਂ ਸਤਿ ਸ੍ਰੀ ਅਕਾਲ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।